भाई बयान दे त मानदे ग़लती स्ट करो ग़लति बयान देट ਮੈਂ ਆ ਵੀ ਰਿਹਾ ਕਹਿਣਾ ਵਾ ਬਾਹੂ ਜੀ ਟਮਾਟਰ ਦੀ ਭਾਅ ਨਾ ਜੋਇਨ ਨਹੀਂ ਹੁੰਦਾ ਜਿੰਨੀ ਦੇਰ ਬੰਦਾ ਜੋਇਨ ਨਹੀਂ ਹੁੰਦਾ ਓਨੀ ਦੇਰ ਵੀ ਬੈਕ T ਸ਼ਰਟ ਕਿਸੇ ਨੂੰ ਨਹੀਂ ਮਿਲਦਾ ਭਾਜੀ ਚਾਹੁੰਦੇ ਕੀ ਹੋਣਾ ਆਪਾਂ ਬੈਕ ਦਾ ਮਾਫੀ ਮੰਗੇ ਜੀ ਆ ਪੁਲਸਰ ਕੋ ਕੰਡੀਸ਼ਨ ਕੀ ਚਾਹੁੰਦੇ ਹੋ ਮਾਫੀ ਮੰਗੇ ਮੇਰਾ ਵੀ ਜਰਾ ਨੀ ਗ੍ਰਾਮ ਤਵਾ ਸਾਡੇ ਨੂੰ ਬੇਸਮਾਰਦ ਦਾ ਨਾ ਪਾਜੀ ਮਾਫੀ ਮੰਗਣਾ ਕੀ ਕਿਹਾ ਇਹਨਾਂ ਨੇ ਤੁਹਾਨੂੰ ਇਹ ਕਹਿੰਦੇ ਭਾਪ ਬੰਦੇ ਟਮਾਟਰ ਦੀ ਜ਼ਹਿਰ ਤਾਂ ਤੇ ਬੈਗ ਨਾਲ ਕੇ ਗੱਟੂ ਢਲਵਾ ਕਰਨ ਦੇ ਨੇ ਹਣ ਬੰਦਾ ਦਾ ਕੀ ਕਰਾਂ ਰਿਹਾ ਤੂੰ ਬੰਦੇ ਤੁਸੀਂ ਦੀ ਦੇਖੀ ਆ ਗੱਟੂ ਦੋਨਾਂ ਵਿੱਚ ਮੈਂ ਸਾਹਿਬ ਇੰਨੀ ਗੱਲ ਕਹਿ ਰਹੇ ਆ ਪਾਪਾ ਮਰਨੇ ਦੇ ਅਥਾਨੇ ਕੋ ਬਦਨਾਮ ਕੀਤਾ ਜਾ ਰਿਹਾ ਉਹਨਾਂ ਦੇ ਮੱਤੀਆਂ ਪਾ ਕੇ ਉਹਨਾਂ ਦੇ ਗੱਟੂ ਦਿੱਤੇ ਜਾ ਕੇ ਦੇਖੋ ਪਾਜੀ ਇੱਕ ਮਿੰਟ ਇੱਕ ਮਿੰਟ ਹਮਨੇ ਬਿਆਹਿਆ ਇੱਕ ਮਿੰਟ ਬਹੁਤ ਚੋਲੋ ਬਿਆਹੋ ਬਹੁਤ ਬੋਲ ਗਿਆ ਜਰਾ ਭਾਈ ਇਹਨਾਂ ਨੇ ਨਾ ਭਾਈ ਲਿਆ ਆਪਣਾ ਹਵੇ ਜਿਆ ਕੋਟਾਂ ਮਰਚੈਂਡ ਵਾਲੇ ਗਏ ਇਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜੈਕਟਾਂ ਆ ਪਾ ਗਏ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਦਿੰਦੇ ਨੇ ਭਾਈ ਇਹਦਾ ਫੂਡ ਡਿਲੀਵਰੀ ਆਦਾ ਮਾਡੂ ਗੱਟੂ ਅੰਗਟ ਵਾਂਗ ਕਰਦੇ ਲੋੜ ਨਹੀਂ ਤੁਹਾਡਾ ਪਤੰਗਾ ਦਾ ਕੰਮ ਆ ਤੁਸੀਂ ਡੋੜਾ ਵੇਚਦੇ ਆਪਾਂ ਦੇ ਵੇਚਦੇ ਨਹੀਂ ਭਾਈ ਇਹਨਾਂ ਨੇ ਇਹ ਬਿਆਨ ਕਰਦੇ ਸਾਨੂੰ ਇਹਦੀ ਤਕਲੀਫ ਹੈਗੀ ਆ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਮਾਟੋ ਸੀਡੀ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ ਇਹਨਾਂ ਨੂੰ ਕਹਾਂ ਆਪਾਂ ਇਹ ਜਾਣਦੇ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਬਿਆਨ ਦਿੱਤਾ ਗਿਆ ਜਾਂ ਤੇ ਤੁਹਾਨੂੰ ਇਹ ਬੰਦਾ ਦੱਸ ਦੇ ਕਿ ਇਹਨੇ ਕਿਸੇ ਬੰਦੇ ਨੂੰ ਵੇਖਿਆ ਵਾ ਅੱਡ ਡਿਲੀਵਰ ਕਰਨ ਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ ਜਾਂ ਤੁਹਾਨੂੰ ਬੰਦਾ ਦੱਸ ਦੇ ਕਿਉਂਕਿ ਭਾਈ ਸਾਡੀ ਜਿਹੜੀ ਜਮਾਟੋ ਦੀ ਜੈਕਟ ਜਾਂ ਸੁਵਿਗੀ ਦੀ ਜੈਕਟ ਜਾਂ ਬੈਗ ਆ ਉਹ ਜੋਣੀ ਤੋਂ ਬਗਾਰ ਨਹੀਂ ਮਿਲਦਾ ਇਹਦਾ ਮਤਲਬ ਬੰਦਾ ਜੋ ਉਹਦੇ ਚ ਜਮਾਟੋ ਦੀ ਜੋਈ ਨਾ ਬਾਹਰ ਮਿਲਦਾ ਨਹੀਂ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਹਿੰਦਾ ਮੈਂ ਵੇਖਿਆ ਵਾ ਮੈਂ ਕਹਿੰਦਾ ਮੇਰੇ ਕੰਮ ਕਰ ਤੁਹਾਨੂੰ ਬਾਹਰ ਉਹ ਗੋ ਅਰੇਂਜ ਕਰਕੇ ਵਿਖਾ ਇਹ ਜੇ ਮਿਲਦੀ ਆ ਦੇ ਤੋਂ ਇਹ ਆਂਦੀ ਕੰਪਨੀ ਵੱਲੋਂ ਇਹ ਬਾਈ ਕੁਰੀਅਰ ਆਂਦੀ ਹੈ ਮੰਨ ਲਓ ਜੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਾਂਦਾ ਕਿ ਅਸਲੀ ਕਾਰਵਾਈ ਕੀ ਕਰੇ ਸਰ ਆਪਾਂ ਅਸਸਵੀ ਦੇ ਪੇਸ਼ ਹੋਣਾ ਫਿਰ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਬੰਦਾ ਸਿਰਫ ਪਬਲਿਸਿਟੀ ਕਰ ਰਹੇ ਆ ਵਾ ਇਹਨਾਂ ਨੇ ਸਰ ਪਹਿਲਾਂ ਇੱਕੋ ਦੋਦੀਆਂ ਦੇ ਵਿੱਚ ਨਾਲ ਰਿਹਾ ਹੈ ਕਿ ਦੋਦੀ ਵੀ ਆ ਕੰਮ ਕਰਦੇ ਨੇ ਕੱਡੂਆ ਬੋਲ ਆਪਾਂ ਇਹਨਾਂ ਨੂੰ ਆ ਬਣੇ ਜਾਂਦੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਲਿਆ ਵਾ ਇਹ ਕੰਮ ਨਹੀਂ ਹੈ ਤਾਂ ਜਾਂ ਤੁਹਾਨੂੰ ਬੰਦਾ ਦੱਸ ਦੇਗਾ ਕਿ ਕੰਮ ਕਰਦੇ ਡਿਲੀਵਰ ਕੱਦੇ ਨੇ ਵੇਖਿਆ ਮੇਰੇ ਜਮਾਟੋ ਕੋਲ ਦੀ ਜਾਗਰਵਾ ਬਸ ਸਰਦਨ ਪਰੇਸ਼ਾਨੀ ਆ ਰਹੀ ਕਿ ਦੁਕਾਨ ਦੇ ਧਿਆਨ ਪਰੇਸ਼ਾਨੀ ਪਰਹੀ ਆਲੀ ਹੈ ਅਨੁਪਾਲ ਭਾਈ ਨੇ ਕੱਲ ਗੰਡੀੋ ਭਾਈ ਕੋਈ ਨਾ ਕੋਈ ਚੀਜ਼ ਰੋਕਦਾ ਕੱਲ ਮੇਰਾ ਨਾਮ ਵਿਪੰਜੇ ਗਾਲੇ ਹੈ ਕਿ ਸਮੱਸਿਆ ਹੀ ਹੈ ਕਿ ਇਸ ਵਸਾਈ ਨਹੀਂ ਹੈ ਮੈਂ ਕਿਹਾ ਕੱਲ ਨੂੰ ਆ ਸਕਦੀ ਹੈ ਕੱਲ ਨੂੰ ਕੋਈ ਵਿਸ਼ਾਸ਼ੀ ਤੁਹਾਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਨਿੰਗਲ ਕੁਝ ਨਹੀਂ ਹੈ ਫਿਰ ਵੀ ਕਿਆ ਮਤਲਬ ਸਾਡੀ ਅੱਜੀ ਲੇਟ ਹੋਣਾ ਹੈ ਡਿਲੀਵਰੀ ਕਰਾਂਗੇ ਅੱਗੇ ਸ਼ਾਜੋ ਮੋੜੀ ਦੀ ਤਿਆਰ ਕਰਕੇ ਰਾਸ਼ ਬੜਾਵਾ ਉਹ ਚੈੱਕ ਕਰਨਗੇ ਸਾਨੂੰ ਹੋਰ ਬਿਕੜ ਪਰੇਸ਼ਾਨੀ ਆਏਗੀ ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖਟਰਮਾ ਸੇ ਸਾਨੂੰ ਬਦਨਾਮ ਕਰਤਾ ਵਾ ਮਸ਼ਹੂਰ ਕਰਤਾ ਬਦਨਾਮ ਕਰ ਲਾ ਜੋ ਮਰਜ਼ੀ ਲਾ ਲੋ ਮਾਰੇ ਪੂਰੀ ਆਣੀ ਪਰੇਸ਼ਾਨੀ ਅੱਗੇ ਤੋਂ ਜਾਣ ਦਿੰਦੇ ਹਾਂ ਮਾਤੇ ਸਾਡੀ ਸਾਨੂੰ ਅੱਗੇ ਕਿੰਨੇ ਦੇ ਪੈਸੇ ਲੰਦੇ ਇਹਨਾਂ ਨੂੰ ਕਿੰਨੇ ਦੇ ਮਿਲਦੇ ਪਾਏ ਇਹਨੇ ਹੋਰ ਸਾਨੂੰ ਬਿਚਾਰ ਲੇਡ ਕਰਨਾ ਇੱਕ ਬੰਦਾ ਜੀ ਅੱਧੇ ਘੰਟੇ ਦੀ ਕੋਟਰ ਲਾਣ ਰਿਹਾ ਮਾਰੇ ਇੱਕ ਇੱਕ ਘੰਟੇ ਦੀ ਕੋਟਰ ਲੱਗਣਾ ਹੈ ਬੰਦੇ ਦਾ ਇਨ ਇਹ ਦੇ ਘਰ ਬੇਖੋਸਲੇ ਦੇ ਕਰਕੇ ਸਿਰੇ ਸਿਰੇ ਪਬਲਿਸਿਟੀ ਖੜੀ ਏ ਕਦੀ ਦੋਦੀਆਂ ਨੂੰ ਗਈ ਜਾਣੇ ਕਦੀ ਕੁਛ ਗਈ ਜਾਣ ਲਿਆ ਅੱਜ ਨਹੀਂ ਹੈ ਗਈ ਸੋਰਾ ਹੀ ਆਗੇਗਾ ਹੁਣ ਕਿੰਨੇ ਬੰਦੇ ਆਏ ਇੱਥੇ ਤੁਹਾਡੇ ਕਿੰਨੇ ਸਾਡੇ ਪਾਜੀ ਇੱਥੇ 50 ਪਲੱਸ ਬੰਦੇ ਜੇ ਸੀਗੀ ਵਾਲੇ ਵੱਖਰੇ ਜਮਟ ਵਾਲੇ ਵੱਖਰੇ ਆਏ ਜੇ ਆਮ ਦਾ ਜੋ ਬਲੇ ਦਿਨੇਸ਼ ਖੋਸਲਾ ਜੀ ਕੀ ਹੋਇਆ ਹੈ ਜੀ ਉਹ ਸਰ ਕੋਈ ਨਹੀਂ ਆ ਉਹਨਾਂ ਵਿਚਾਰਿਆਂ ਨੂੰ ਗਲਤ ਫਹਮੀ ਹੋਈ ਹੈ ੜਕਾਇਆ ਗਿਆ ਜਿੰਨਾਂ ਮੈਂ ਕਹਿ ਸਕਦਾ ਵਿਚਾਰਿਆਂ ਨੂੰ ੜਕਾਇਆ ਗਿਆ ਵਾ ਗੱਲ ਕੋਈ ਨਹੀਂ ਹੈ ਨਹੀਂ ਤਾਂ ਸੋ ਕੋ ਕੱਲੇ ਕੇ ਇੰਟਰਵਿਊ ਮੇਰੇ ਕੋਲ ਲੈਣਾ ਹੈ ਇਸੇ ਪੱਤਰਕਾਰ ਰਾਤ ਅੰਡੇ ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਭ ਪੱਕ ਲਿਆ ਕਿ ਪਟਾਲਾ ਦੇ ਵਿੱਚ ਹੁਣ ਡਿਲੀਵਰੀਆਂ ਹੋਣ ਲੀਆਂ ਜੋਮੈਟੋ ਦੇ ਜਿਨੀਫਾਰਮ ਪਾ ਕੇ ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ ਗੱਲ ਪਤਾ ਕੀ ਹੁੰਦੀ ਹੈ ਸਰ ਜੋਮੈਟੋ ਤਾਂ ਸਵੀਗੀ ਇੱਕ ਇੰਟਰਨੈਸ਼ਨਲ ਕੰਪਨੀ ਹੈ ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ ਆਈ ਵੇਖੋ ਭਰਾ ਮੇਰੇ ਜਿਹੜੇ ਨੇ ਸਿਰਫ 7 ਵਜੇ ਤੋਂ ਲੈ ਕੇ ਰਾਤ 11:00 11:00 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਂਦੇ ਨੇ ਨੇਰਾ ਜੀ ਕਰਦਾ ਨਾ ਕਿਸੇ ਵੇਲੇ ਜੇ ਮੈਂ ਬਾਹਰ ਜਾ ਕੇ ਕੱਪ 커피 ਲੈ ਵੀਨਾ ਤੇ ਮੈਂ ਆਰਡਰ ਦੇ ਦੇਣਾ ਜਿਮੈਟੋ ਤੇ ਕਿ ਯਾਰ ਜਿਮੈਟੋ ਵਾਲਾ ਡਿਲੀਵਰ ਕਰ ਦੇ ਉਹ ਸਿਰਫ 10 ਰੁਪਏ ਵਿੱਚ ਡਿਲੀਵਰ ਕਰ ਰਿਹਾ ਠੀਕ ਆ ਉਹਨਾਂ ਨੂੰ ਪੜਕਾਇਆ ਗਿਆ ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਕੋਲ ਦੁਬਾਰਾ ਚੈੱਕ ਕਰ ਲਓ ਮੈਂ ਤਾਂ ਉਹਦੇ ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਜਿਹੜੀ ਉਹ ਕੇਂਦਰੀ ਸਾਡੀ ਯੂਨੀਫਾਰਮਾਂ ਸਾਨੂੰ ਬਾਈ ਹੋਰੀ ਦੇ ਮਿਲਦੀਆਂ ਕੰਪਨੀ ਵੱਲੋਂ ਮਿਲਦੀ ਕਿਤੇ ਵੀ ਇਹ ਆਮ ਨਹੀਂ ਅਰ ਦੇਖੋ ਜਿਮੈਟੋ ਦੀ ਕੱਲੀ ਯੂਨੀਫਾਰਮ ਦੀ ਗੱਲ ਨਹੀਂ ਆਂਦੀ ਤੇ ਜਿਵੇਂ ਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜੂਗੇ ਤੁਹਾਨੂੰ ਕੋਈ ਪਤਾ ਲੱਗਣਾ ਜਿ ਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ। ਤੇ ਤੁਹਾਡੇ ਨੂੰ ਧਿਆਨ ਨਾਲ ਸਾਡੇ ਨੂੰ ਚੈਕਿੰਗ ਦੀ ਜੇ ਆਪਾਂ ਲੇਟ ਹੋ ਜਾਈਏ ਜਿੰਨੀ ਕਰਾਂ ਤੇ ਪਾਉਂ। ਅੱਜ ਹੀ ਦੇਖੋ ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨਹੀਂ ਆਈ ਤਾਂ ਕਦੇ ਚੈਕਿੰਗ ਕੀਤੀ ਨਹੀਂ ਕਹਿੰਦੀ ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੇ ਬੰਦੇ ਬਟਾਲੇ 'ਚ 20-25 ਬੰਦੇ ਨੇ। ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਇਹਨਾਂ ਨੂੰ ਡਰ ਕਰਾ। ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਐਨੇ ਲੰਦਕਿਆ ਕਿ ਇਹਨਾਂ ਦਾ ਆ ਮੁੰਡਾ ਐਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ। ਜੇਕਰ ਮੈਨ ਸੋ ਜਿਹੜਾ ਬੰਦਾ ਕਸਲ ਦਾ ਤੇ ਹਾਂਜੀ ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਜੇ ਮੈਂ ਟੋਲਾ ਕਰਦਾ ਸਗੋ ਇਹਨਾਂ ਨੇ ਆ ਕੇ ਇੱਥੇ ਆਦੀ ਬੁੰਦਾ ਕਰਦੀ ਦਾ ਨਾਅ ਕੀਤਾ ਵੇਖੋ ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ ਡੀਜੀਪੀ ਸਾਹਿਬ ਕੋ ਹੁਣੇ ਐਕਸ਼ਨ ਲਵਾਵਾਂ ਇਹਨਾਂ ਤੇ ਕਿ ਇਹਨਾਂ ਦੇ ਪਰਚਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਹਮਲਾ ਕੀਤਾ ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ ਉਹਨਾਂ ਵਿਚਾਰੇਆਂ ਦਾ ਕੀ ਕਸੂਰ ਹੈ ਜੇਕਰ ਕੋਈ ਪੜਘਾਰੇਗਾ ਉਹ ਮਾਰਾ ਜਾ फडਕੇ ਇੱਥੇ ਪਹੁੰਚ ਗਏ ਨੇ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਕਾਰਵਾਈ ਕਰਨ ਤੇ ਪਰ ਮੇਰੀ ਦੁ ਉਹ ਲੇਡੀਜ਼ ਨੇ ਉਹ ਉੱਥੇ ਕਹਿੰਦੇ ਕਿ ਤੇ ਗਾਲ੍ਹਾਂ ਕੱਢੀਆਂ ਨੇ ਸਾਨੂੰ ਤੁਸੀਂ ਉਹਨਾਂ ਕੋ ਵੀ ਉਹਨਾਂ ਦਾ ਸੁਣੋ ਮੈਂ ਤਾਂ ਚਾਹਦਾ ਨਹੀਂ ਕਾਰਵਾਈ ਕਰਾਂ ਪਰ ਨਹੀਂ ਆ ਕਹਿੰਦੀ ਕਿ ਤੁਸੀਂ ਹੀ ਕਰਵਾ ਦਿਓ ਕਿ ਹਾਈ ਦਵਾਂਗੇ ਉਹ ਕਹਿੰਦੇ ਨੇ ਕਿ ਜੇਕਰ ਸਾਡੇ ਕੋਲ ਮਾਤੀ ਨਾ ਮੰਨੀ ਤੇ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਨਾ ਕੋਈ ਕਾਰਵਾਈ ਕਰ ਬਿਲਕੁਲ ਜਾਨ ਉਹਨਾਂ ਦਾ ਹੱਕ ਹੈ ਪੁਲਿਸ ਦਾ ਵੀ ਹੱਕ ਹੈ ਦੇਖੋ ਜਿਹੜੀ মিডিਆ ਤੁਹਾਡੇ ਸਾਹਮਣੇ ਹੈ ਪੁਲਿਸ ਕੋ ਕੀ ਜਾਨਾ ਸਾਰੇ মিডিਆ ਦੇ ਸਾਹਮਣੇ ਹੈ ਦੁਨੀਆਂ ਦੇ ਸਾਹਮਣੇ ਹੈ ਕਿ ਜੀ ਮੈਂ ਉਹਨਾਂ ਦਾ ਨਾਂ ਕਿਸਦਾ ਲਿਆ ਕਿ ਜਿਵੇਂ ਤੋਂ ਵਾਲਾ ਮੁੰਡਾ ਵਜੀ ਨੇ ਗੱਟੂ ਵੇਚਿਆ ਮੈਂ ਅੱਜ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ ਮੈਂ ਤਾਂ ਕਮ ਉਸੇ ਜੀ ਵੀਡੀਓ ਚ ਤੁਸੀਂ ਕਲਿੱਪ ਜਰਾਣਾ ਨਾਲ ਲਾਓ ਮੈਂ ਉਹਦੇ ਜੀ ਇੰਨਾ ਗੱਲ ਕਹਿ ਰਹੇ ਆ ਕਿ ਕੰਪਨੀ ਨੂੰ ਬਦਨਾਮ ਕੀਤਾ ਜਾ